ਸੱਜਣੋ, ਠੰਡ ਆ ਗਈ ਆ, ਤੁਹਾਡੇ ਐਨ ਆਰ ਆਈ ਦੋਸਤਾਂ ਦੇ ਬਾਹਰੋਂ ਫੋਨ ਆ ਗਏ ਹੋਣਗੇ ਕਿ ਯਾਰ ਗੱਡੀ ਭਾਲ ਕੇ ਰੱਖੀ ਪੂਰੀ ਘੈਂਟ ਜੀ, ਆਪਾਂ ਰੱਖਾਂਗੇ, ਚਲਾਵਾਂਗੇ, ਆਨੰਦ ਲਵਾਂਗੇ। ਤੇ ਤੁਹਾਨੂੰ ਜੇ ਫਸਟ ਹੈਂਡ ਅਨਟੱਚ ਗੱਡੀਆਂ ਚਾਹੀਦੀਆਂ ਤਾਂ ਬਹੁਤ ਭਰੋਸੇ ਦੇ ਸੱਜਣਾ ਕੋਲੇ ਪਹੁੰਚਿਆ ਮੈਂ, ਸੁਪਰੀਮ ਮੋਟਰਸ ਵਾਲਿਆਂ ਦੇ ਪਹੁੰਚਿਆ। ਫਸਟ ਹੈਂਡ ਗੱਡੀਆਂ ਹੁੰਦੀਆਂ। ਆਹ ਗੱਡੀ ਤੇ ਕੈਮਰਾ ਨਾ ਮਾਰੀ, ਇਹ ਆਪਣੀ ਗੱਡੀ ਨਾਲੇ ਫਸਟ ਹੈਂਡ ਨਹੀਂ ਗਈ, ਇਹ ਦੋ ਬੰਦਿਆਂ ਨੇ ਹੋਰ ਵੀ ਚਲਾ ਲਈ ਆ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਬਰਾੜ ਸਾਹਿਬ, ਸਾਰੀਆਂ ਜ਼ਿਆਦਾਤਰ ਫਸਟ ਹੈਂਡ ਵਾਲੀਆਂ ਹੀ ਹੁੰਦੀਆਂ ਆਪਣੀਆਂ?
ਹਾਂ, ਜ਼ਿਆਦਾਤਰ ਨੱਬੇ ਪਰਸੈਂਟ ਕਾਰਾਂ ਆਪਣੀਆਂ ਫਸਟ ਓਨਰ ਹੀ ਹੁੰਦੀਆਂ।
ਫਸਟ ਓਨਰ ਹੁੰਦੀਆਂ ਤੇ ਨੰਬਰ ਦੋ ਤੇ ਗੱਡੀਆਂ ਅਨਟੱਚ ਹੁੰਦੀਆਂ।
ਹਾਂ
ਤੇ ਨੰਬਰ ਤਿੰਨ ਤੇ ਤੁਹਾਨੂੰ ਇੱਕ ਗੱਲ ਹੋਰ ਬਰਾੜ ਸਾਹਿਬ ਬਾਰੇ ਗੱਲ ਦੱਸਦੇ ਕਿ ਜਿਹੜਾ ਬੰਦਾ ਆ ਗਿਆ ਨਾ ਸੱਜਣ, ਉਹ ਸੱਜਣ ਕਾਰ ਲੈ ਜਾਂਦਾ ਤੇ ਪਰ ਯਾਰ ਬਣ ਜਾਂਦਾ ਹੈ।
ਬਿਲਕੁਲ,
ਇਹ ਪਹਿਲਾ ਡੀਲ ਆ ਕਿ ਕਾਰ ਦੇ ਕੇ ਯਾਰ ਬਣਾਉਣ ਵਾਲਾ ਕੇਸ। ਬਰਾੜ ਸਾਹਿਬ, ਇੱਥੇ ਸ਼ੁਰੂ ਹੋ ਜੀ।
ਗੱਲ ਗੱਲ ਭਰੋਸੇ ਦੀ ਆ ਨਾ ਬਾਈ। ਹਾਂ
ਹਾਂ ਹੂੰ ਕਾਰਾਂ ਦਾ ਵਪਾਰ ਕਰਦੇ, ਯਾਰਾਂ ਦਾ ਵਪਾਰ ਨਹੀਂ ਕਰਦੇ। ਆ ਜਾਓ ਜੀ।
ਹਾਂ, ਇਹ ਬਾਈ ਚੌਦਾਂ ਬਟਾ ਪੰਦਰਾਂ ਹੈਗੀ ਆ, ਸਵਿਫਟ V D I A B S ਬ੍ਰੇਕਾਂ ਦੇ ਵਿੱਚ, ਫਸਟ ਓਨਰ ਗੱਡੀ ਆ ਤੇ ਸਾਰੀ ਤਕਰੀਬਨ ਓਰੀਜਨਲ ਗੱਡੀ ਆ।
ਜੀ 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 ਜੀ
ਇਹ ਗੱਡੀ ਆਪਾਂ ਤੁਹਾਨੂੰ ਪਤਾ ਵੀ ਲੈਣ ਦੇਣ ਵਾਲਾ ਮੁੱਲ ਹੀ ਕਰਨਾ, ਬਾਰਗੇਨਿੰਗ ਵਾਲਾ ਆਪਾਂ ਕੰਮ ਹੀ ਨਹੀਂ ਰੱਖਿਆ ਹੋਇਆ।
ਜੀ
ਇਹ ਗੱਡੀ ਆਪਾਂ ਨੰਬਰ ਲਾ ਕੇ ਚਾਰ ਲੱਖ ਰੁਪਏ ਦੀ ਗੱਡੀ ਆਪਾਂ ਦੇ ਦਿਆਂਗੇ।
ਜੀ ਚਾਰ ਲੱਖ ਰੁਪਏ ਦੀ। ਕਿੰਨਾ ਮਾਡਲ ਦੱਸਿਆ ਸੀਗਾ ਜੀ?
ਇਹ ਚੌਦਾਂ ਦਸੰਬਰ ਦੀ ਹੈ, ਚੌਦਾਂ ਦੇ, ਤੇ ਰਜਿਸਟ੍ਰੇਸ਼ਨ ਇਹਦੀ ਪੰਦਰਾਂ ਦੀ ਆ।
ਚੌ ਜੀ। ਤੇ ਆਹਾ ਜੀ ਹੁੰਡਈ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ, ਪਚਾਸੀ ਹਜ਼ਾਰ ਚੱਲੀ ਆ।
ਜੀ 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 ਜੀ
ਇਹ ਪੁਸ਼ ਬਟਨ ਵਾਲੀ ਆ, ਟੌਪ ਮਾਡਲ, ਨਵੀਂ ਸ਼ੇਪ ਵਾਲੀ ਆ ਗਈ, ਪ੍ਰੋਜੈਕਟਰ ਲੈਂਪ ਫੇਸ ਲਿਫਟ ਵਾਲੀ।
ਜੀ
ਇਹ ਜਿਹੜੀ ਗੱਡੀ ਹੈਗੀ ਆ ਆਪਾਂ ਨੰਬਰ ਲਾ ਕੇ ਦੇ ਦਿਆਂਗੇ ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਜੀ।
ਜੀ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ। ਤੇ ਆ ਆ ਗਈ ਹੈ ਜੀ ਉਹ ਜਿਹੜੀ ਜਿਹੜੀ ਬਰਾੜ ਸਾਹਿਬ ਨੂੰ ਸਭ ਤੋਂ ਜ਼ਿਆਦਾ ਪਸੰਦ ਗੱਡੀ ਆ।
ਜੈਟਾ, ਹਾਂ,
ਹਾਂ ਬਰਾੜ ਸਾਹਿਬ, ਫਿਰ ਕੀ ਕਿੰਨੇ ਭਾਅ ਦੇ ਦੇ ਦਗੇ?
ਇਹ ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ, ਹਾਈ ਲਾਈਨ ਆ, ਟੌਪ ਵਾਲਾ ਮਾਡਲ ਜਿਹੜਾ ਹੈਗਾ।
ਜੀ ਜੀ ਜੀ
ਤੇ ਇਹ ਜਿਹੜੀ ਗੱਡੀ ਹੈਗੀ ਆ ਆਪਾਂ ਨੰਬਰ ਲਾ ਕੇ ਦੇ ਦਿਆਂਗੇ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ।
ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ।
ਹੂੰ
ਤੇ ਇਹ ਇਹਦੀ ਇਹ ਇਹਦੀ ਲਗਜ਼ਰੀ ਬਾਰੇ ਜੇ ਪੁੱਛਣਾ ਹੋਵੇ, ਬਰਾੜ ਸਾਹਿਬ ਨੂੰ ਦਫ਼ਤਰ 'ਚ ਆ ਕੇ ਬਹਿ ਕੇ ਪੁੱਛ ਲਿਓ, ਕਿਉਂਕਿ ਬਰਾੜ ਸਾਹਿਬ ਇਹ ਗੱਡੀ ਦੇ ਫੈਨ ਵਾਲੇ ਆ।
ਡਿਟੇਲ ਨਾਲ ਦੱਸਾਂਗੇ। ਹਾਂ ਹਾਂ
ਬਰਾੜ ਸਾਹਿਬ ਹਮੇਸ਼ਾ ਭਾਲ ਕੇ ਲਿਆਉਂਦੇ ਆ ਇਹਦੇ ਨਾਲ ਦੀ ਇੱਕ ਨਾ।
ਹਾਂ, ਦੋ ਖੜੀਆਂ ਹੁਣ ਵੀ ਆਪਣੇ ਕੋਲੇ।
ਹਾਂ, ਤੇ ਆਹਾ ਜੀ ਆਰਮੀ ਵਾਲਿਆਂ ਦੀ।
ਇਹ ਇਹ ਫੋਰਸ ਮੋਟਰ ਦੀ ਆਈ ਗੱਡੀ ਆਈ ਸੀ, ਇਹ ਫੋਰਚੂਨਰ ਦੇ ਕੰਪੀਟੀਸ਼ਨ 'ਚ ਇਹਨਾਂ ਨੇ ਬਣਾਈ ਸੀ ਵੈਸੇ।
ਜੀ।
ਦੋ ਹਜ਼ਾਰ ਬਾਰਾਂ ਮਾਡਲ ਆ, ਇਹਦਾ ਹੁਣੇ ਸੌਦਾ ਹੋ ਗਿਆ, ਬੰਦੇ ਅੰਦਰ ਬੈਠੇ ਆ।
ਅੱਛਾ ਜੀ, ਇਹ ਲੈ ਗਏ ਆ ਗੱਡੀ।
ਹਾਂਜੀ,
ਓਏ ਹੋਏ ਹੋਏ ਪ੍ਰੀਤ, ਆਹ ਕਿਸੇ ਗਾਹਕ ਦੀ ਤਾਂ ਨਹੀਂ?
ਇਹ ਨਹੀਂ ਆਪਣੀ ਹੀ ਹੈ ਜੀ।
ਆਪਣੀ ਹੋਈ ਆ?
ਹਾਂ,
ਇਹ ਤਾਂ ਜਮਾ ਨਵੀਂ ਆ।
ਇਹ ਅਕਤੂਬਰ ਦੋ ਹਜ਼ਾਰ ਤੇਈ ਦੀ ਗੱਡੀ ਹੈ ਜੀ, ਤੇਰਾਂ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ, ਫੋਰ ਬਾਈ ਟੂ ਹੈਗੀ ਆ ਇਹ, ਠੀਕ ਆ।
ਜੀ ਜੀ
ਨੰਬਰ ਵੀ ਇਹਦਾ ਵੀ ਆਈ ਪੀ ਆ, ਫਸਟ ਓਨਰ ਆ।
ਜੀ।
ਫੁੱਲ ਇੰਸ਼ੋਰਡ ਆ,
ਫੁੱਲ ਇੰਸ਼ੋਰਡ ਆ। ਤੇ ਕਿੰਨੇ ਦੀ ਦੇ ਦੇਗੇ ਜੀ?
ਸਾਰੀ ਓਰੀਜਨਲ ਆ। ਇਹ ਗੱਡੀ ਤੇਰਾਂ ਲੱਖ ਰੁਪਏ ਦੇ ਦਾਂਗੇ ਆਪਾਂ।
ਤੇਰਾਂ ਲੱਖ ਰੁਪਏ ਦੀ ਗੱਡੀ ਲੈ ਜਾਓ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਵੀ ਜੇ ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਤੇ ਤੁਹਾਨੂੰ ਲੋਨ ਸੁਵਿਧਾ ਵੀ ਮਿਲ ਜੂਗੀ।
ਹਾਂ, ਮਿਲੂਗੀ ਬਿਲਕੁਲ ਮਿਲੂ,
ਹਾਂ, ਤੇ ਆਪਾਂ ਬਰਾੜ ਸਾਹਿਬ ਅੰਦਰ ਹੋ ਜਾਈਏ, ਬਾਹਰ ਗੱਡੀਆਂ ਰਹਿ ਗਈਆਂ ਕੁਛ ਹਨਾ,
ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ।
ਬਾਅਦ ਚ ਆ ਜਾਂਦੇ ਉਧਰ ਦੀ ਘੁੰਮ ਕੇ। ਤੇ ਆਹ ਕਿਹੜੀ ਹੈ ਜੀ? ਆਹ ਸਿਆਜ ਕਿਹੜੀ ਹੈ ਜੀ?
ਇਹ ਇਹ ਬਲੈਨੋ ਜੀ, ਹਾਂਜੀ, ਡੀਜ਼ਲ ਦੀ ਆ ਇਹ, ਦੋ ਹਜ਼ਾਰ ਸੋਲਾਂ ਮਾਡਲ ਆ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਆ।
ਬਲੈਨੋ ਗੱਡੀ ਆ ਜੀ। ਜੀ ਜੀ
ਇਹ ਜੈਟਾ ਮਾਡਲ ਆ, ਟੌਪ ਤੋਂ ਸੈਕਿੰਡ ਵਾਲਾ ਮਾਡਲ ਆ ਇਹ।
ਜੀ। ਤੇ ਇਹ ਕਿੰਨੇ ਦੀ ਹੈ ਜੀ?
ਇਹ ਆਪਾਂ ਨੰਬਰ ਲਾ ਕੇ ਗੱਡੀ ਜਿਹੜੀ ਹੈਗੀ ਆ ਸਾਢੇ ਪੰਜ ਲੱਖ ਰੁਪਏ ਦੀ ਆਪਾਂ ਗੱਡੀ ਦੇ ਦਿਆਂਗੇ ਜੀ।
ਜੀ ਲਓ ਜੀ। ਤੇ ਆਹ ਕਰੇਟਾ, ਕ੍ਰਿਸਟਾ, ਕ੍ਰਿਸਟਾ ਜੀ ਜੀ
ਕਰੇਟਾ ਜੀ, ਕ੍ਰਿਸਟਾ, ਇਹ ਕ੍ਰਿਸਟਾ ਜ਼ੈਡ ਹੈ ਜੀ, ਟੌਪ ਮਾਡਲ ਮੈਨੂਅਲ ਦੇ ਵਿੱਚ। ਇਹ ਗੱਡੀ ਬੰਪਰ ਟੂ ਬੰਪਰ ਓਰੀਜਨਲ ਹੈ, ਇਹਨੂੰ ਕਿਤੇ ਕਲਮ ਵੀ ਨਹੀਂ ਰੰਗ ਦੀ ਲੱਗੀ।
ਜੀ
ਇੱਕੀ ਹਜ਼ਾਰ ਕਿਲੋਮੀਟਰ ਚੱਲੀ ਆ।
ਜੀ।
ਹਾਂਜੀ ਹਾਂ, ਤੇ ਬੀ ਐਸ ਸਿਕਸ ਹੈ ਇਹ।
ਥੋੜੀ ਬੜੀ ਚੱਲੀ ਹੈ। ਹੂੰ
ਇਹ ਵੀਹ ਰਜਿਸਟਰਡ ਇੱਕੀ ਹੈ, ਮਤਲਬ ਮੈਨੂਫੈਕਚਰਿੰਗ ਇਹ ਦਸੰਬਰ ਵੀਹ ਦੀ ਹੈ, ਰਜਿਸਟ੍ਰੇਸ਼ਨ ਇਹਦੀ ਇੱਕੀ ਦੀ ਹੈ,
ਹੂੰ ਹਾਂ, ਬੀ ਐਸ ਸਿਕਸ ਆ, ਮਤਲਬ ਦਿੱਲੀ ਦੁੱਲੀ ਜਾਣ ਦਾ ਕੋਈ ਡਿੱਕਾ ਨਹੀਂ ਇਹਨੂੰ, ਕੋਈ ਡਿੱਕਾ ਨਹੀਂ ਗਿਆ ਜੀ।
ਕੋਈ ਡਿੱਕਾ ਨਹੀਂ। ਹਾਂਜੀ, ਇਹ ਗੱਡੀ ਜਿਹੜੀ ਹੈਗੀ ਹੈ ਬਾਈ ਲੱਖ ਰੁਪਏ ਦੇ ਦਿਆਂਗੇ ਜੀ ਆਪਾਂ।
ਤੇ ਆਹ ਜੀ
ਇਹ ਸਕੋਰਪੀਓ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਐਸ ਇਲੈਵਨ ਆ।
ਜੀ
ਇਹ ਚੱਲੀ ਹੈ ਸਿਰਫ ਤੇ ਸਿਰਫ ਛਿਆਹਠ ਹਜ਼ਾਰ ਕਿਲੋਮੀਟਰ, ਫਸਟ ਓਨਰ ਗੱਡੀ ਹੈ।
ਜੀ ਜੀ
ਠੀਕ ਹੈ ਜੀ। ਇਹ ਵੀ ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ, ਕਲਮ ਲੱਗੀ ਦੀ ਵੀ ਗਾਰੰਟੀ ਹੈ ਆਪਣੀ ਜੇ ਕਿਤੇ ਲੱਗੀ ਹੋਵੇ ਤਾਂ।
ਜੀ।
ਤੇ ਇਹ ਗੱਡੀ ਜਿਹੜੀ ਹੈਗੀ ਆ ਆਪਾਂ ਨੰਬਰ ਲਾ ਕੇ ਬਾਈ ਜੀ ਚੌਦਾਂ ਪਝੱਤਰ ਦੀ ਦੇ ਦਿਆਂਗੇ। ਅਲੋਏ ਵੀਲ ਇਹਨੂੰ ਐਕਸਟਰਾ ਲੱਗੇ ਹੋਏ ਆ।
ਨਹੀਂ, ਇਹ ਕਿਹੜੀ ਇਲੈਵਨ ਆ?
ਇਲੈਵਨ,
ਇਹ ਇਲੈਵਨ ਗੱਡੀ ਆ ਵੀ ਪ੍ਰੀਤ, ਤੇ ਨੋਟ ਕਰ ਲਾ, ਗੱਡੀ ਸਾਫ਼, ਬਹੁਤ ਜ਼ਿਆਦਾ ਸਾਫ਼ ਗੱਡੀ ਹੈ।
ਸਿਰਫ ਛਿਆਹਠ ਹਜ਼ਾਰ ਕਿਲੋਮੀਟਰ ਹੀ ਚੱਲੀ ਹੈ।
ਜਿਹਨੇ ਆਨੰਦ ਲੈਣਾ ਸਕਾਰਪੀਓ ਐਸ ਇਲੈਵਨ ਦਾ, ਅਲਾਏ ਵੀ ਲੱਗਿਆ, ਟਾਇਰ ਨਵੇਂ ਪਏ ਹੋਏ ਆ, ਗੱਡੀ ਅਨਟੱਚ ਆ, ਚਿੱਟੇ ਰੰਗ ਦੀ ਆ ਤੇ ਪੰਜਾਬ ਨੰਬਰ 'ਚ ਮਿਲੂਗੀ ਤੁਹਾਨੂੰ ਸਾਢੇ ਚੌਦਾਂ ਲੱਖ ਰੁਪਏ।
ਹਾਂ ਹਾਂਜੀ, ਚੌਦਾਂ ਪਝੱਤਰ ਦੀ।
ਹਾਂ ਜੀ।
ਇਹ ਕ੍ਰਿਸਟਾ ਕਰੇਟਾ ਆ ਗਈ ਜੀ, ਇਹ ਮੈਨੂਅਲ ਦੇ ਵਿੱਚ ਟੌਪ ਵਾਲਾ ਮਾਡਲ ਹੈ, ਐਸ ਐਕਸ ਸਨਰੂਫ ਵਾਲਾ।
ਆਹ ਕਰੇਟਾ ਆ ਗਈ ਜੀ। ਜੀ ਜੀ
ਠੀਕ ਹੈ ਜੀ। ਇਹ ਵੀ ਵੀਹ ਰਜਿਸਟਰਡ ਇੱਕੀ ਆ ਗੱਡੀ, ਦਸੰਬਰ ਵੀਹ ਦੀ ਨਿਕਲੀ ਆ ਤੇ ਇੱਕੀ ਦੀ ਰਜਿਸਟਰਡ ਹੈ।
ਜੀ ਜੀ
ਇਹ ਗੱਡੀ ਚੱਲੀ ਹੈਗੀ ਆ ਵਿਦ ਸਰਵਿਸ ਰਿਕਾਰਡ ਛਿਆਲੀ ਸੰਤਾਲੀ ਹਜ਼ਾਰ ਕਿਲੋਮੀਟਰ, ਹੁਣ ਪੰਜਾਹ ਹਜ਼ਾਰ ਚੱਲ ਗਈ ਹੈ ਇਸ ਵਕਤ, ਮਤਲਬ ਸਰਵਿਸ ਇਹਦੀ ਪੰਤਾਲੀ ਛਿਆਲੀ ਹਜ਼ਾਰ ਤੇ ਹੋਈ ਵੀ ਆ।
ਜੀ ਜੀ ਜੀ।
ਇਹ ਗੱਡੀ ਆਪਾਂ ਜਿਹੜਾ ਜੈਸ ਨੋ ਰੇਟ ਹੈ ਸਾਢੇ ਤੇਰਾਂ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ। ਫਸਟ ਓਨਰ ਆ, ਫਿਰੋਜ਼ਪੁਰ ਦਾ ਨੰਬਰ,
ਚੱਕੋ ਵੀ ਤੇ ਗੱਡੀ ਸਾਫ਼ ਇਹ ਵੀ ਬਹੁਤ ਪਈ ਐ, ਸ਼ੀਸ਼ਾ
ਸਾਰੀ ਓਰੀਜਨਲ ਗੱਡੀ ਆ, ਨੰਬਰ ਵੀ ਬੜਾ ਸੋਹਣਾ ਇਹਦਾ।
ਜੀ। ਬਰਾੜ ਸਾਹਿਬ ਆਹਾ ਜੀ
ਇਹ ਇਹ ਆ ਗਈ ਜੀ Corolla Altis G L, push button start, top ਵਾਲਾ ਮਾਡਲ।
ਜੀ ਜੀ
ਇਹ ਵੀ ਪਹਿਲੇ ਨਾਂ ਦੀ ਗੱਡੀ ਆ, ਪਚਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਆ, ਬੰਪਰ ਪੇਂਟ ਆ ਇਕੱਲਾ, ਬਾਕੀ ਗੱਡੀ ਸਾਰੀ ਓਰੀਜਨਲ ਆ।
ਜੀ।
ਹਾਂਜੀ,
ਤੇ ਇਹ ਕਿੰਨੇ ਦੀ ਹੈ ਜੀ?
ਇਹ ਨੰਬਰ ਲਾ ਕੇ ਜੈਸ ਨੋ ਦੇ ਦਿਆਂਗੇ ਆਪਾਂ ਬਈ ਅੱਠ ਲੱਖ ਰੁਪਏ ਦੀ।
ਜੀ।
ਤੇ ਇੱਧਰ ਆ ਜਾਓ ਜੀ। ਆਪ
ਇਹ ਆ ਗਈ ਜੀ ਕਰੇਟਾ ਦੋ ਹਜ਼ਾਰ ਸੋਲਾਂ ਆਟੋ, ਪੁਸ਼ ਬਟਨ ਸਟਾਰਟ।
ਜੀ। ਜੀ।
ਇਹ ਸੈਕੰਡ ਓਨਰ ਗੱਡੀ ਆ। ਗੱਡੀ ਇਹ ਵੀ ਚੱਲੀ ਆ ਬਾਹਠ ਹਜ਼ਾਰ ਕਿਲੋਮੀਟਰ।
ਜੀ।
ਸਿਰਫ ਤੇ ਸਿਰਫ ਗੱਡੀ ਚੱਲੀ ਬਹੁਤ ਥੋੜੀ ਹੈ ਇਹ ਵੀ।
ਜੀ।
ਇਹ ਵੀ ਗੱਡੀ ਸਾਰੀ ਓਰੀਜਨਲ ਆ, ਕੱਲਾ ਬੰਪਰ ਹੀ ਪੇਂਟ ਆ ਇਹਦਾ।
ਜੀ।
ਇਹ ਗੱਡੀ ਆਪਾਂ ਨੰਬਰ ਲਾ ਕੇ ਅੱਠ ਲੱਖ ਰੁਪਏ ਦੀ ਦੇ ਦਾਂਗੇ।
ਅੱਠ ਲੱਖ ਰੁਪਏ ਦੀ ਮਿਲ ਜੂਗੀ। ਤੇ ਆਹਾ ਜੀ, ਇਹ ਇਨੋਵਾ।
ਇਹ ਇਨੋਵਾ ਆ ਗਈ ਜੀ ਵੀ ਦੋ ਹਜ਼ਾਰ ਤੇਰਾਂ ਮਾਡਲ।
ਜੀ ਜੀ।
ਇਹ ਵੀ ਸੈਕੰਡ ਓਨਰ ਆ, ਪੰਜਾਬ ਨੰਬਰ। ਇਹ ਗੱਡੀ ਆਪਾਂ ਸਵਾ ਛੇ ਲੱਖ ਰੁਪਏ ਦੇ ਦਾਂਗੇ। ਇੱਕ ਲੱਖ ਅਠੱਤੀ ਚਾਲੀ ਹਜ਼ਾਰ ਚੱਲੀ ਆ, with service record, seat cover cover ਪੂਰੇ ਵਧੀਆ ਚੜੇ ਹੋਏ ਆ।
ਜੀ ਜੀ।
ਆਈ ਟਵੰਟੀ ਦੋ ਹਜ਼ਾਰ ਸਤਾਰਾਂ ਸਪੋਰਟਸ ਹੈ ਜੀ, ਫਸਟ ਓਨਰ।
ਜੀ।
ਠੀਕ ਆ। ਇਹ ਗੱਡੀ ਆਪਾਂ ਨੰਬਰ ਲਾ ਕੇ ਦੇ ਦਿਆਂਗੇ ਪੰਜ ਲੱਖ ਤੇ ਸੱਠ ਹਜ਼ਾਰ ਰੁਪਏ।
ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਪੰਜਾਬ ਨੰਬਰ ਲਾ ਕੇ ਮਿਲ ਜੂਗੀ।
ਹਾਂਜੀ।
ਤੇ ਇੱਧਰ ਸਵਿਫਟ ਬੜੀ ਸਾਫ਼ ਖੜੀ ਹੈ ਜੀ।
ਇਹ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ।
ਜੀ।
ਇਹ ਫਸਟ ਓਨਰ ਗੱਡੀ ਆ, ਛਿਹੱਤਰ ਹਜ਼ਾਰ ਚੱਲੀ ਆ ਤੇ ਗੱਡੀ ਇਕੱਲਾ ਬੰਪਰ ਪੇਂਟ ਆ, ਗੱਡੀ ਸਾਰੀ ਓਰੀਜਨਲ ਆ।
ਜੀ। ਜੀ।
ਇਹ ਗੱਡੀ ਆਪਾਂ ਯੈਸ ਨੋ ਵਾਲਾ ਜਿਹੜਾ ਰੇਟ ਆ, ਚਾਰ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ, ਵੀ ਡੀ ਆਈ ਹੈ ਇਹ।
ਚਾਰ ਲੱਖ ਰੁਪਏ ਦੀ ਮਿਲ ਜੂਗੀ, ਵੀ ਡੀ ਆਈ ਗੱਡੀ ਆ।
ਹਾਂਜੀ
ਹਾਂ, ਆਪਦੇ ਸਮੇਂ ਦਾ ਟੌਪ ਆ ਇਹ ਕਿ Z D I ਆ?
ਹਾਂਜੀ ਨਹੀਂ, Z D I top ਹੁੰਦੀ ਹੈ।
Z D I ਆ ਗਈ ਸੀ ਉਦੋਂ, ਹਨਾ?
ਹਾਂ।
ਹਾਂਜੀ, ਬਲੈਰੋ ਜੀ।
ਇਹ ਬਲੈਰੋ ਫਰੀਦਕੋਟ ਨੰਬਰ ਦੀ ਆ, ਪਹਿਲੇ ਨਾਂ ਦੀ ਆ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ।
ਇਹ ਐਸ ਐਲ ਐਕਸ ਮਾਡਲ ਹੈ।
ਜੀ।
ਇਹਦੇ ਪੰਜੇ ਟਾਇਰ ਨਵੇਂ ਆ, ਅਲੋਏ ਲੱਗੇ ਹੋਏ ਆ ਗੱਡੀ ਨੂੰ।
ਜੀ।
ਇਹ ਗੱਡੀ ਦਾ ਜਿਹੜਾ ਇੱਕੋ ਹਾਨਾ ਵਾਲਾ ਰੇਟ ਆ, ਸਾਢੇ ਛੇ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਚੱਕੋ ਵੀ ਮੰਨ ਲਓ। ਤੇ ਆ ਜੀ
ਬਰੀਜ਼ਾ ਦੋ ਹਜ਼ਾਰ ਅਠਾਰਾਂ Z D I ਹੈ ਜੀ।
ਜੀ।
ਪਹਿਲੇ ਨਾਂ ਦੀ ਹੈ, ਲੁਧਿਆਣੇ ਦਾ ਨੰਬਰ ਆ, ਸਤਾਨਵੇਂ ਅਠਾਨਵੇਂ ਨੰਬਰ ਆ। ਇਹ ਗੱਡੀ ਚੱਲੀ ਪਚਾਸੀ ਹਜ਼ਾਰ।
ਜੀ।
ਇਹ ਗੱਡੀ ਜਿਹੜੀ ਹੈਗੀ ਅੱਠ ਲੱਖ ਦਸ ਹਜ਼ਾਰ ਰੁਪਏ ਦੇ ਦਿਆਂਗੇ।
ਅੱਠ ਲੱਖ ਤੇ ਦਸ ਹਜ਼ਾਰ ਰੁਪਏ ਦੀ ਮਿਲ ਜੂਗੀ। ਤੇ ਆਹਾ ਜੀ।
ਇਹ ਆ ਗਈ ਜੀ ਸਿਆਜ਼ Z D I plus, ਪੁਸ਼ ਬਟਨ ਸਟਾਰਟ.
ਜੀ। ਜੀ।
ਠੀਕ ਆ। ਇਹ ਸੋਲਾਂ ਮਾਡਲ ਹੈ।
ਜੀ।
ਇਹ ਗੱਡੀ ਆਪਾਂ ਸਾਢੇ ਪੰਜ ਲੱਖ ਰੁਪਏ ਦੀ ਨੰਬਰ ਲਾ ਕੇ ਦੇ ਦਿਆਂਗੇ।
ਤੇ ਇੱਧਰ ਖੜੀ ਆ ਫੇਰ ਉਹੀ ਆ ਗਈ ਜੈਟਾ।
ਨਹੀਂ, ਇਹ ਵੈਂਟੋ ਆ ਗਈ ਜੀ, ਜੈਟਾ ਤੋਂ ਹੇਠਾਂ।
ਅੱਛਾ, ਇਹ ਵੈਂਟੋ ਆ। ਜੀ।
ਇਹ ਮੁਕਤਸਰ ਨੰਬਰ ਦੀ ਆ। ਇਹ ਗੱਡੀ ਜਿਹੜੀ ਹਾਈ ਲਾਈਨ ਹੈ, ਟੌਪ ਮਾਡਲ ਆ।
ਜੀ।
ਠੀਕ ਆ ਜੀ। ਇਹ ਗੱਡੀ ਆਪਾਂ ਸਵਾ ਤਿੰਨ ਲੱਖ ਰੁਪਏ ਦੀ ਦੇ ਦਿਆਂਗੇ।
ਸਵਾ ਤਿੰਨ ਲੱਖ ਰੁਪਏ ਦੀ, ਲੋਨ ਸੁਵਿਧਾ ਸਾਰੀਆਂ ਤੇ ਹੈਗੀ ਆ।
ਹਾਂ, ਲੋਨ ਸਾਰੀਆਂ ਤੇ ਹੋ ਜਾਊਗਾ।
ਤੇ ਆਹਾ ਜੀ।
ਇਹ ਆ ਗਈ ਜੀ ਟੋਇੋਟਾ ਇਟਿਓਸ ਡਿੱਗੀ ਵਾਲੀ।
ਜੀ।
ਪੰਜੇ ਟਾਇਰ ਅਲੋਏ ਨਵੇਂ ਆ ਇਹਦੇ, ਯੋਕੋਹਾਮਾ ਦੇ ਟਾਇਰ ਆ, ਅਲੋਏ ਨਵੇਂ ਲੱਗੇ ਆ ਪਲਾਟੀ ਦੇ। ਇਹ ਗੱਡੀ ਜਿਹੜੀ ਹੈਗੀ ਆ, ਨੰਬਰ ਬੜਾ ਸੋਹਣਾ ਇਹਦਾ, ਸੋਲਾਂ ਸੋਲਾਂ ਮੋਗੇ ਦਾ ਨੰਬਰ ਆ, ਸੈਕਿੰਡ ਓਨਰ ਆ।
ਜੀ।
ਇਹ ਗੱਡੀ ਸਵਾ ਚਾਰ ਲੱਖ ਰੁਪਏ ਦੀ ਆਪਾਂ ਦੇ ਦਿਆਂਗੇ।
ਤੇ ਆਹ ਜੀ ਇਲੈਵਨ ਫੇਰ ਖੜੀ ਆ ਆਪਣੇ ਕੋਲੇ, ਫੇਰ ਇਲੈਵਨ ਆ ਗਈ ਆ।
ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ ਜੀ।
ਜੀ।
ਇਹ ਗੱਡੀ ਚੱਲੀ ਹੈ ਛਿਹੱਤਰ ਹਜ਼ਾਰ ਕਿਲੋਮੀਟਰ, ਫਸਟ ਓਨਰ ਆ।
ਜੀ। ਜੀ।
ਇਹ ਨੰਬਰ ਲਾ ਕੇ ਪੰਦਰਾਂ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਪੰਦਰਾਂ ਲੱਖ ਰੁਪਏ ਦੀ ਗੱਡੀ ਮਿਲੂਗੀ ਨੰਬਰ ਲਾ ਕੇ, ਉੱਨੀ ਮਾਡਲ ਆ।
ਹਾਂ, ਉੱਨੀ ਮਾਡਲ ਆ, ਨਵੇਂ ਟਾਇਰ ਆ, ਛਿਹੱਤਰ ਹਜ਼ਾਰ ਚੱਲੀ ਆ।
ਤੇ ਆ ਆ ਗੱਡੀ ਜੀ ਇਨੋਵਾ।
ਇਹ ਇਨੋਵਾ ਜਿਹੜੀ ਹੈਗੀ ਆ ਜੀ, ਇਹ ਵੀ ਵੀ ਮਾਡਲ ਆ।
ਜੀ।
ਠੀਕ ਆ। ਇਹ ਵੀ ਸੈਕਿੰਡ ਓਨਰ ਆ ਗੱਡੀ, ਇਹ ਇੱਕ ਲੱਖ ਬੱਤੀ ਹਜ਼ਾਰ ਚੱਲੀ ਆ, ਵਿਦ ਸਰਵਿਸ ਰਿਕਾਰਡ, ਦੋ ਹਜ਼ਾਰ ਪੰਦਰਾਂ।
ਜੀ।
ਇਹ ਆਫੀਸਰ ਦੀ, ਕਮਿਸ਼ਨਰ ਦੀ ਗੱਡੀ ਹੈ।
ਜੀ।
ਆਪਣੇ ਇਨਫੋਰਮੇਸ਼ਨ ਕਮਿਸ਼ਨ ਦਾ ਕਮਿਸ਼ਨਰ ਆ ਬਾਈ ਜੀ, ਉਹਨਾਂ ਦੀ ਗੱਡੀ ਆ, ਆਪਣੇ ਮਿੱਤਰ ਆ।
ਜੀ ਜੀ।
ਤੇ ਇਹ ਗੱਡੀ ਜਿਹੜੀ ਹੈਗੀ ਆ ਬਾਈ ਜੀ, ਆਪਾਂ ਨੂੰ ਸਾਢੇ ਅੱਠ ਲੱਖ ਰੁਪਏ ਦੀ ਮਿਲ ਜੂਗੀ। ਫੁੱਲ ਇਨਸ਼ੋਰ ਆ, ਇੰਸ਼ੋਰੈਂਸ ਇਹਦੀ ਹੋਈ ਨੂੰ ਅਜੇ ਦੇਣੀ ਹੋਏ ਆ ਪੰਦਰਾਂ ਵੀਹ।
ਅੱਛਾ ਜੀ, ਫੁੱਲ ਇੰਸ਼ੋਰਡ।
ਹਾਂ।
ਬਰਾੜ ਸਾਹਿਬ, ਵਿੱਚ ਕੱਟ ਲੈਣੇ ਗੱਡੀ ਜੇ ਕਿਸੇ ਦੀ ਬੰਦੇ ਨੇ ਵਿੱਚ ਦੇਣੀ ਹੋਵੇ?
ਹਾਂ, ਵਿੱਚ ਵੀ ਕੱਟ ਲਾਂਗੇ ਜੀ।
ਜੀ
ਇਹ ਬਲੈਰੋ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ Z L X ਟੌਪ ਵਾਲੀ, ਠੀਕ ਹੈ।
ਜੀ ਜੀ
ਅਲਾਏ ਟਾਇਰ ਇਹਦੇ ਵੀ ਨਵੇਂ ਆ, ਫਰੀਦਕੋਟ ਨੰਬਰ ਆ, ਪਹਿਲੇ ਨਾਂ ਦੀ ਆ।
ਜੀ ਜੀ।
ਇਹ ਗੱਡੀ ਵੀ ਆਪਾਂ ਸਾਢੇ ਛੇ ਲੱਖ ਰੁਪਏ ਦੀ ਦੇ ਦਿਆਂਗੇ।
ਸਾਢੇ ਛੇ ਲੱਖ ਰੁਪਏ ਦੀ ਗੱਡੀ ਮਿਲ ਜੂਗੀ। ਤੇ ਬਰਾੜ ਸਾਹਿਬ ਆਹ ਜੀ।
ਇਹ ਪੋਲੋ ਕ੍ਰਾਸ ਆ ਗਈ ਜੀ, ਹਾਈ ਲਾਈਨ ਵੋਕਸਵੈਗਨ ਦੀ।
ਜੀ ਜੀ
ਇਹ ਗੱਡੀ ਬਹੁਤ ਘੱਟ ਚੱਲੀ ਹੈ, ਪਹਿਲੇ ਨਾਂ ਦੀ ਹੈ। ਇਹ ਚੌਦਾਂ ਰਜਿਸਟਰਡ ਪੰਦਰਾਂ, ਇਹ ਚੱਲੀ ਹੈ ਸਿਰਫ ਤੇ ਸਿਰਫ ਪਚਵੰਜਾ ਹਜ਼ਾਰ ਕਿਲੋਮੀਟਰ।
ਜੀ ਜੀ।
ਇਹ ਗੱਡੀ ਆਪਾਂ ਨੰਬਰ ਲਾ ਕੇ ਚਾਰ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਚਾਰ ਲੱਖ ਦੀ ਦੇ ਦਾਂ। ਤੇ ਬਰਾੜ ਸਾਹਿਬ, ਇੱਧਰ ਦੋ ਗੱਡੀਆਂ ਖੜੀਆਂ ਕਿ ਸਕਾਰਪੀਓ ਖੜੀ ਖੜੀਆਂ ਨੇ?
ਹਾਂਜੀ ਹਾਂਜੀ।
ਜੀ ਆ ਜਾਓ। ਆ ਆਲਟੋ ਵੀ ਦੇਣੀ ਆ?
ਇਹ ਆਲਟੋ ਤਾਂ ਆਪਣੇ ਕੋਲੇ ਮੁੰਡਾ ਸੇਲਜ਼ਮੈਨ ਹੈ ਜੀ, ਉਹਦੀ ਆ, ਵੈਸੇ ਹੈ ਵਿਕਾਊ ਹੀ ਆ।
ਅੱਛਾ ਅੱਛਾ ਜੀ। ਅੱਛਾ, ਜੇ ਕੋਈ ਆਲਟੋ ਬਾਰੇ ਜਾਣਕਾਰੀ ਲੈਣੀ ਚਾਹੁੰਦਾ ਲੈ ਸਕਦਾ, ਤਾਂ ਹੀ ਇਹਦੇ ਥੋੜਾ ਜਿਹਾ ਨਾ ਉਹ ਆ ਧੋਣ ਧਾਣ ਵਾਲੀ ਆ।
ਤੇ ਹਾਂ ਹਾਂਜੀ, ਉਹ ਧੁੰਦ ਧੁੰਦ ਵਾਲੀ ਆ, ਇਹਦੀ ਚਾਬੀ ਅੰਦਰ ਪੱਲੋ। ਇਹ ਸਕਾਰਪੀਓ ਹੈਗੀ ਆ ਜੀ ਦੋ ਹਜ਼ਾਰ ਬਾਰਾਂ ਮਾਡਲ ਤੇ ਗੱਡੀ ਪੰਜਾਬ ਫਰੀਦਕੋਟ ਨੰਬਰ ਆ, ਨੰਬਰ ਵੀ ਬੜਾ ਸੋਹਣਾ ਪੰਜ ਸੌ ਇੱਕ ਐਸ ਐਲ ਐਕਸ ਗੱਡੀ ਆ।
ਜੀ ਜੀ।
ਇਹ ਗੱਡੀ ਜਿਹੜੀ ਹੈਗੀ ਆ ਆਪਾਂ ਦੇ ਦਿਆਂਗੇ ਬਾਈ ਜੀ ਚਾਰ ਲੱਖ ਰੁਪਏ ਦੀ।
ਚਾਰ ਲੱਖ ਰੁਪਏ ਦੀ ਗੱਡੀ ਮਿਲ ਜੂਗੀ, ਮਤਲਬ ਸਕਾਰਪੀਓ।
ਹਾਂ, ਅਲੋਏ ਐਕਸਟਰਾ ਲੱਗੇ ਆ, ਅਲੋਏ ਇਹਨੂੰ ਵੀ ਐਕਸਟਰਾ ਲੱਗੇ ਆ।
ਟਾਇਰ ਮਿਲ, ਹਾਂ, ਅਲਾਇਲ ਵੀਰ ਲੱਗੇ ਵੇ, ਗੱਡੀ ਸਾਫ਼ ਆ।
ਹਾਂਜੀ।
ਹਾਂ, ਆ ਜਾਓ ਬਾਹਰਲੇ ਪਾਸੇ ਚੱਲ ਗਏ ਬਰਾੜ ਸਾਹਿਬ।
ਹੂੰ
ਟਰੈਕਟਰਾਂ ਬਾਰੇ ਵੀ ਜਾਣਕਾਰੀ ਦੇਵਾਂਗੇ ਤੁਹਾਨੂੰ, ਟਰੈਕਟਰਾਂ ਦੀ ਇੱਕ ਅਗਲੀ ਵੀਡੀਓ ਆਊਗੀ। ਟਰੈਕਟਰ ਵੀ ਦੇਣੇ ਆ, ਟਰੈਕਟਰ ਵਿੱਚ ਕੱਟੇ ਹੋਏ ਆ ਏਜੰਸੀ ਦੇ, ਤੇ ਇਹ ਟਰੈਕਟਰਾਂ ਬਾਰੇ ਵੀ ਜਾਣਕਾਰੀ ਦਿੰਨੇ ਆ। ਪਹਿਲਾਂ ਆਪਾਂ ਗੱਡੀਆਂ ਬਾਰੇ ਜਾਣਕਾਰੀ ਨਿਬੇੜ ਲਈਏ। ਆਹ ਲਓ ਜੀ, ਆਹ ਖੜੀ ਆ ਆਈ ਟੈਨ।
ਇਹ ਬੜੇ ਭਰਾਵਾਂ ਦੀ ਆਪਣੇ ਕੋਲੇ ਡਿਮਾਂਡ ਆਉਂਦੀ ਹੈ ਜੀ, ਛੋਟੀ ਗੱਡੀ ਦੇ ਵਿੱਚ ਆਟੋਮੈਟਿਕ ਗੱਡੀ ਚਾਹੀਦੀ ਹੈ ਬੱਚਿਆਂ ਦੇ ਸਿੱਖਣ ਨੂੰ, ਲੇਡੀਜ਼ ਦੇ ਚਲਾਉਣ ਨੂੰ।
ਜੀ
ਇਹ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, ਆਈ ਟੈਨ ਪੈਟਰੋਲ ਦੀ, ਸਿਰਫ ਤੇ ਸਿਰਫ ਤੇਤੀ ਹਜ਼ਾਰ ਚੱਲੀ ਹੈ।
ਜੀ ਜੀ।
ਇਹ ਲਿਮਟਿਡ ਐਡੀਸ਼ਨ ਹੈ, ਸਨਰੂਫ ਵਾਲੀ ਤੇ ਆਟੋਮੈਟਿਕ,
ਜੀ ਹਾਂਜੀ
ਠੀਕ ਹੈ ਜੀ।
ਜੀ
ਤੇ ਸਾਰੀ ਓਰੀਜਨਲ ਗੱਡੀ ਆ, ਅਲੋਏ ਐਕਸਟਰਾ ਲੱਗੇ ਹੋਏ ਗੱਡੀ ਨੂੰ ਤੇ ਗੱਡੀ ਚੱਲੀ ਬਹੁਤ ਘੱਟ ਆ ਇਹ।
ਜੀ ਜੀ
ਤੇ ਜਿਹਨੇ ਲੇਡੀਜ਼ ਦੇ ਚਲਾਉਣ ਨੂੰ ਲੈਣੀ ਆ ਤੇ ਜਾਂ ਜਵਾਕਾਂ ਦੇ ਸਿੱਖਣ ਨੂੰ ਲੈਣੀ ਆ, ਉਹਦੇ ਵਾਸਤੇ ਨਜ਼ਾਰਾ ਇਹ।
ਜੀ। ਜਿਵੇਂ ਕਹਿੰਦੇ ਬਾਹਰੋਂ ਬੂਰੋਂ ਵੀ ਆਉਣੇ ਹੁੰਦੇ, ਬੁੜੀਆਂ ਨੇ ਚਲਾ ਲਈਆਂ ਆਟੋਮੈਟਿਕ।
ਇਹ ਜਿਹੜੀ ਹਾਂ ਇਹ ਜਿਹੜੀ ਗੱਡੀ ਹੈਗੀ ਆ ਬਾਈ ਜੀ, ਐਨ ਓ ਸੀ ਨਾਲ ਦੇ ਦਿਆਂਗੇ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ।
ਜੀ। ਦੋ ਲੱਖ ਪਝੱਤਰ ਹਜ਼ਾਰ ਦੀ।
ਹਾਂ, ਐਨ ਓ ਸੀ ਵੈਸੇ ਦੀ ਆਈ ਹੋਈ ਆ, ਨੰਬਰ ਵੀ ਲੱਗ ਜੂਗਾ ਥੋੜਾ।
ਜੀ। ਲਓ ਜੀ।
ਇਹ ਦੋ ਹਜ਼ਾਰ ਚੌਦਾਂ ਆਟੋ ਆ ਗਈ ਜੀ ਵਰਨਾ।
ਜੀ
ਇਹ ਜਿਹੜੀ ਗੱਡੀ ਹੈਗੀ ਹੈ ਸੈਕਿੰਡ ਓਨਰ ਆ।
ਜੀ।
ਇਹ ਗੱਡੀ ਜਿਹੜੀ ਹੈਗੀ ਹੈ ਬਾਈ ਜੀ ਸਾਢੇ ਚਾਰ ਲੱਖ ਰੁਪਏ ਦੀ ਆਪਾਂ ਨੂੰ ਗੱਡੀ ਮਿਲ ਜੂਗੀ,
ਸਾਢੇ ਚਾਰ ਲੱਖ ਰੁਪਏ ਦੀ ਆਟੋਮੈਟਿਕ ਵਰਨਾ। ਤੇ ਇੱਧਰ ਆ ਖੜੀ ਹੈ ਜੀ।
ਚੌਦਾਂ ਮਾਡਲ। ਇਹ ਬਾਰਾਂ ਮਾਡਲ ਹੈ ਜੀ ਵਰਨਾ, ਇਹ ਸਵਾ ਤਿੰਨ ਲੱਖ ਰੁਪਏ ਦੀ ਮਿਲ ਜੂਗੀ।
ਜੀ ਜੀ। ਇਹ ਸਵਾ ਤਿੰਨ ਲੱਖ ਰੁਪਏ ਦੀ ਮਿਲ ਜੂਗੀ। ਤੇ ਤਕਰੀਬਨ ਨਾ ਗੱਡੀਆਂ ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਉਹ ਖੜੀ ਹੈ ਜੀ, ਉਹ ਵੀ ਦੇਣੀ ਆ?
ਹਾਂਜੀ। ਨਹੀਂ, ਉਹ ਤਾਂ ਆਪਣੇ ਮੁੰਡਾ ਕੰਮ ਕਰਦਾ ਉਹਦੀ ਆ।
ਅੱਛਾ ਅੱਛਾ, ਕੰਮ ਕਰਦਾ ਉਹਦੀ ਆ।
ਹਾਂ,
ਮੈਂ ਤੁਹਾਨੂੰ ਦੱਸਦਾ, ਬਾਹਰ ਤਾਂ ਨਹੀਂ ਖੜੀਆਂ ਬਰਾੜ ਸਾਹਿਬ ਕੋਈ? ਬਾਹਰ ਬਾਹਰ ਵੀ ਆਪਣੀਆਂ ਆਪਦੀਆਂ ਹੀ ਆ।
ਨਹੀਂ, ਬਾਕੀ ਆਪਣੇ ਕੋਲੇ ਜੈਟਾ ਇੱਕ ਆਪਣੇ ਕੋਲੇ ਹੋਰ ਹੈਗੀ ਆ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ, ਉਹ ਵੀ ਗੱਡੀ ਸਾਫ਼ ਹੈ ਜੀ, ਕੰਫਰਟ ਲਾਈਨ ਨਵੀਂ ਗੱਡੀ ਆ ਉਹ ਵੀ।
ਜੀ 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 ਹੂੰ
ਉਹ ਗੱਡੀ ਵੀ ਜਿਹੜੀ ਹੈਗੀ ਆ ਆਪਾਂ ਨੰਬਰ ਲਾ ਕੇ ਦੇ ਦਿਆਂਗੇ ਪੰਜ ਪਝੱਤਰ ਦੀ।
ਤੇ ਕੋਈ ਵੀ ਸੱਜਣ ਕੋਈ ਵੀ ਸੱਜਣ ਕਿਸੇ ਵੀ ਕਿਸਮ ਦੀ ਗੱਡੀ ਖਰੀਦਣੀ ਚਾਹੁੰਦਾ ਨਾ, ਤਾਂ ਜੇ ਤੁਹਾਨੂੰ ਲੱਗਦਾ ਕਿ ਸਾਡੇ ਹਟ ਕੇ ਆ ਕੋਈ ਚੁਆਇਸ, ਕਲਰ ਚੁਆਇਸ ਜਾਂ ਕੋਈ ਵੀ, ਤਾਂ ਤੁਸੀਂ ਬਰਾੜ ਸਾਹਿਬ ਉਹਨਾਂ ਨੂੰ ਫੋਨ ਕਰ ਦਿਓ, ਇਹਨਾਂ ਦੀ ਨਿਗਾਹ 'ਚ ਤਕਰੀਬਨ ਗੱਡੀਆਂ ਹੁੰਦੀਆਂ।
ਬਾਕੀ ਕੁਛ ਆਪਣੀਆਂ ਆਉਣ ਵਾਲੀਆਂ ਗੱਡੀਆਂ ਜਿਵੇਂ ਸਕੋਰਪੀਓ ਕਾਲੇ ਰੰਗ ਦੀ ਬੜੀ ਡਿਮਾਂਡ ਆਉਂਦੀ ਹੈ ਐਸ ਇਲੈਵਨ ਦੀ, ਅਠਾਰਾਂ ਮਾਡਲ ਆਪਣੇ ਕੋਲੇ ਪਹਿਲੇ ਨਾਂ ਦੀ ਆ ਰਹੀ ਹੈ, ਬਲੈਕ, ਬਹੁਤ ਨਵੀਂ ਗੱਡੀ ਆ।
ਜੀ ਜੀ ਜੀ
ਉਹ ਆਪਾਂ ਨੰਬਰ ਲਾ ਕੇ ਸਾਢੇ ਚੌਦਾਂ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਜੀ ਜੀ
ਕੈਪਟਨ ਸੀਟ 'ਚ ਆ ਉਹ, ਚੱਲੀ ਤਿਰਾਸੀ ਹਜ਼ਾਰ ਆ, ਪਹਿਲੇ ਨਾਂ ਦੀ ਆ। ਦੋ ਹਜ਼ਾਰ ਅਠਾਰਾਂ ਮਾਡਲ ਆਪਣੇ ਕੋਲੇ ਕੇ ਟੈਨ ਆਉਣ ਵਾਲੀ ਹੈ, ਐਲਟੋ ਵੀ ਐਕਸ ਆਈ, ਪਹਿਲੇ ਨਾਂ ਦੀ, ਪੰਜਾਬ ਨੰਬਰ ਦੀ, ਜੇ ਕਿਸੇ ਸੱਜਣ ਨੇ ਲੈਣੀ ਆ ਤਾਂ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਦੇ ਦਿਆਂਗੇ।
ਤੇ ਕੋਈ ਵੀ ਸੱਜਣ ਜੀ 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 ਹਾਂ,
ਬਾਕੀ ਹੋਰ ਵੀ ਗੱਡੀਆਂ ਸਾਡੀਆਂ ਆਉਣ ਵਾਲੀਆਂ ਹੈਗੀਆਂ।
ਰੋਟੇਸ਼ਨ ਮਤਲਬ ਨਾ ਤੁਸੀਂ ਕਈ ਵਾਰ ਕੀ ਕਰਦੇ ਆ ਕਿ ਜਦੋਂ ਵੀਡੀਓ ਪੁਰਾਣੀ ਹੋ ਜਾਂਦੀ ਹੈ ਨਾ, ਤਾਂ ਤੁਸੀਂ ਫੋਨ ਲਾਉਣਾ ਬੰਦ ਕਰ ਦਿੰਦੇ ਆ।
ਹਾਂਜੀ।
ਤੁਹਾਨੂੰ ਐਂ ਲੱਗਦਾ ਕਿ ਸ਼ਾਇਦ ਵੀਡੀਓ ਨਵੀਂ ਪਈ ਸੀਗੀ ਉਦੋਂ ਹੀ ਗੱਡੀਆਂ, ਉਸ ਤੋਂ ਬਾਅਦ ਹੋਣਗੀਆਂ ਨਹੀਂ। ਬਰਾੜ ਸਾਹਿਬ ਦਾ ਜਿਹੜਾ ਸੁਪਰੀਮ ਮੋਟਰਸ ਵਾਲਾ ਹੈਗਾ ਨਾ, ਇਹ ਹਮੇਸ਼ਾ ਐਵੇਂ ਹੀ ਭਰਿਆ ਹੀ ਹੁੰਦਾ ਤੇ ਵਧੀਆ ਅਨਟੱਚ ਗੱਡੀਆਂ ਨਾਲ, ਪਹਿਲੇ ਨਾਂ ਵਾਲੀਆਂ ਗੱਡੀਆਂ ਦੇ ਨਾਲ ਭਰਿਆ ਬਾਈ ਹੁੰਦਾ ਤੇ ਕੋਈ ਬਾਰਗੈਨਿੰਗ ਵਾਲਾ ਨਹੀਂ, ਤੁਹਾਨੂੰ ਬਾਹਲੀ ਟੈਨਸ਼ਨ ਨਹੀਂ। ਭਾਵੇਂ ਤੁਸੀਂ ਨਿੱਕੇ ਜਿਹੇ ਨਿਆਣੇ ਜਵਾਕ ਨੂੰ ਕਹਿ ਦਿਓ ਕਿ ਬਰਾੜ ਤੋਂ ਜਾ ਕੇ ਗੱਡੀ ਫੜ ਲਿਆ, ਤੇ ਇਹਨਾਂ ਦੀ ਜਿਹੜੀ ਡੀਲ ਆ ਉਹਦੇ ਨਾਲ ਵੀ ਉਸੇ ਤਰ੍ਹਾਂ ਦਾ ਕੋਈ ਰਹੂਗੀ ਜਿਸ ਤਰ੍ਹਾਂ ਦੀ ਕਿਸੇ ਵਪਾਰੀ ਨਾਲ ਹੁੰਦੀ ਆ। ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜੀ ਗੱਲ ਕੈਮਰੇ ਤੇ ਕਹਿਣ ਲਈ ਮੇਰੇ ਮਨ ਦੇ ਵਿੱਚ ਇੱਕ ਕੌਨਫੀਡੈਂਸ ਆ ਰਿਹਾ, ਉਹ ਇਸ ਕਰਕੇ ਆ ਰਿਹਾ ਕਿਉਂਕਿ ਇਹਨਾਂ ਦੀ ਡੀਲ ਬਹੁਤ ਪਿਆਰੀ ਹੁੰਦੀ ਆ। ਤੁਸੀਂ ਕਰਕੇ ਦੇਖੋਗੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ। ਜਿਉਂਦੇ ਰਹੋ।